R S global ਦੇ ਮਾਲਕ ਨੂੰ ਪੁਲਿਸ ਦੇ ਰਹੀ ਹੈ ਵੀਆਈਪੀ ਟ੍ਰੀਟਮੈਂਟ। ਬਿਨਾਂ ਹੱਥਕੜੀ ਜੇਬਾਂ 'ਚ ਹੱਥ, ਪਿੱਛੇ ਪਿੱਛੇ ਪੁਲਿਸ। ਅੱਜ ਖਤਮ ਹੋਇਆ ਪੁਲਿਸ ਰਿਮਾਂਡ, ਦੁਬਾਰਾ ਹੋਏਗੀ ਪੇਸ਼ੀ। ਇਹ ਟੌਰ ਨਾਲ ਜੇਬਾਂ 'ਚ ਹੱਥ ਪਾ ਤੁਰਿਆ ਜਾ ਰਿਹਾ ਇਹ ਸ਼ਖਸ ਕੋਈ ਅਫਸਰ ਨਹੀਂ ਹੈ, ਜਿਸ ਦੇ ਪਿੱਛੇ ਪਿੱਛੇ ਪੁਲਿਸ ਮੁਲਾਜ਼ਮ ਚੱਲ ਰਿਹਾ ਹੈ। ਇਹ ਹੈ ਜਲੰਧਰ ਦਾ ਮਸ਼ਹੂਰ RS global immigration ਦਾ ਮਾਲਕ sukhchain singh rahi, ਜਿਸ ਨੂੰ ਬਲਾਤਕਾਰ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ ਤੇ ਇਸ ਏਜੰਟ ਦਾ ਮੈਡੀਕਲ ਕਰਵਾਉਣ ਲਈ ਪੁਲਿਸ ਸਿਵਲ ਹਸਪਤਾਲ ਲੈ ਕੇ ਆਈ ਹੈ। ਤਾਂ ਪੁਲਿਸ ਮੁਲਾਜ਼ਮ ਇੱਕ ਬਲਾਤਕਾਰ ਦੇ ਮੁਲਜ਼ਮ ਨੂੰ ਇਸ ਤਰ੍ਹਾਂ ਲੈ ਕੇ ਘੁੰਮ ਰਹੀ ਹੈ ਜਿਵੇਂ ਕੋਈ ਵੱਡਾ ਸੈਲੀਬ੍ਰਿਟੀ ਜਾਂ ਅਫਸਰ ਹੋਵੇ। ਵੀਡੀਓ ਵਿੱਚ ਵੇਖ ਸਕਦੇ ਹੋ ਕਿਵੇਂ ਆਰਾਮ ਨਾਲ ਬਿਨਾਂ ਹੱਥਕੜੀ ਤੋਂ ਜੇਬਾਂ 'ਚ ਹੱਥ ਪਾ ਕੇ ਟੌਰ ਨਾਲ ਤੁਰਿਆ ਜਾ ਰਿਹਾ ਹੈ ਤੇ ਪਿੱਛੇ ਪਿੱਛੇ ਪੁਲਿਸ ਮੁਲਾਜ਼ਮ, ਜਿਵੇਂ ਇਸ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੋਵੇ। ਤੇ ਜਦ ਮੀਡੀਆ ਦਾ ਕੈਮਰਾ ਕੋਲ ਪਹੁੰਚਿਆ ਤਾਂ ਭੱਜ ਕੇ ਗੱਡੀ ਵਿੱਚ ਬੈਠ ਜਾਂਦਾ ਹੈ ਤੇ ਆਪਣਾ ਮੂੰਹ ਵੀ ਢੱਕ ਲੈਂਦਾ ਹੈ ਤੇ ਪੁਲਿਸ ਮੁਲਾਜ਼ਮ ਮੀਡੀਆ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਸਾਫ਼-ਸਾਫ਼ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਪੁਲਿਸ RS global immigration ਦੇ ਮਾਲਕ sukhchain singh rahi ਨੂੰ ਵੀਆਈਪੀ ਟ੍ਰੀਟਮੈਂਟ ਦੇ ਰਹੀ ਹੋਵੇ। ਨਾ ਹੱਥਾਂ 'ਚ ਹੱਥਕੜੀ ਤੇ ਰੋਅਬ ਇੰਨਾ ਕਿ ਪੁਲਿਸ ਦੀ ਗ੍ਰਿਫਤ 'ਚ ਹੋ ਕੇ ਜੇਬਾਂ 'ਚ ਹੱਥ ਪਾ ਕੇ ਟੌਰ ਨਾਲ ਤੁਰਿਆ ਜਾ ਰਿਹਾ ਹੈ। ਇਹ ਵੇਖ ਕੇ ਜਲੰਧਰ ਪੁਲਿਸ ਦੀ ਲਾਚਾਰੀ ਦਿਖ ਰਹੀ ਹੈ। ਸਵਾਲ ਇੱਥੇ ਪੁਲਿਸ ਤੇ ਬਣਦਾ ਹੈ ਕਿ ਜੇਕਰ ਇੱਥੋਂ RS global immigration ਦਾ ਮਾਲਕ sukhchain singh rahi ਭੱਜ ਜਾਂਦਾ ਹੈ ਤਾਂ ਕੀ ਕਰਦੇ? ਕੋਈ ਚਾਰ ਬੰਦੇ ਆ ਕੇ ਭਜਾ ਲੈ ਜਾਂਦੇ ਤਾਂ ਪੁਲਿਸ ਕੀ ਕਰਦੀ? ਤਾਂ ਜਦ ਪੁਲਿਸ ਕੋਈ ਹੋਰ ਕੈਦੀ ਜਾਂ ਆਮ ਬੰਦੇ ਫੜ ਕੇ ਮੈਡੀਕਲ ਕਰਾਉਣ ਲੈਂਦੀ ਹੈ ਤਾਂ ਸੀਨ ਕੁਝ ਹੋਰ ਵੇਖਣ ਨੂੰ ਮਿਲਦਾ ਹੈ। ਸ਼ਾਇਦ ਇੱਥੇ travel agent ਦਾ ਵੱਡਾ ਨਾਂ ਹੈ ਤਾਂ ਪੁਲਿਸ ਵੀਆਈਪੀ ਟ੍ਰੀਟਮੈਂਟ ਦੇ ਰਹੀ ਹੈ ਤੇ ਪੁਲਿਸ ਨੂੰ ਇਸ travel agent ਦਾ ਦੋ ਦਿਨ ਦਾ ਰਿਮਾਂਡ ਮਿਲਿਆ ਹੈ। ਪਰ ਇਸ ਤਰ੍ਹਾਂ ਦੇ ਹਾਲਾਤ ਵੇਖ ਕੇ ਲੱਗਦਾ ਨਹੀਂ ਪੁਲਿਸ ਰਿਮਾਂਡ ਨੂੰ ਰਿਮਾਂਡ ਦੀ ਤਰ੍ਹਾਂ ਲੈ ਰਹੀ ਹੋਵੇ।
अ, ऐसे है कि अ, सुखचैन सिंह सोही नाम का travel agent है, जिसने लड़की को अपने अ, मतलब बातों में लेकर उसके साथ रेप किया है किसी प्राइवेट होटल में जाके। तो हमने मुकदमा दर्ज कर दिया है उसके अगेंस्ट, उसकी अरेस्ट भी डाल दी है और अभी उसका रिमांड लेंगे और नेक्स्ट जो प्रोसीजर चल रहा है।
लड़की ने सुसाइड की भी कोशिश की थी?
नहीं, फिलहाल तो हमारे सामने तो ये बात नहीं है वैसे। और नहीं नहीं कोई सुसाइड नोट वगैरह नहीं मिला हमें, तो फिलहाल हमारी इन्वेस्टिगेशन चल रही है।
कोई सुसाइड नोट? तो क्या मामला दर्ज किया गया इसमें?
रेप केस का मामला दर्ज किया गया है इस सोही के अगेंस्ट। सो फर्दर जो इन्वेस्टिगेशन अभी चल रही है, अभी आज, आज इसको कोर्ट में पेश करेंगे और रिमांड लेंगे इसका।
ये सर कब की घटना है, कब- कितनी कैसे मतलब उसके हिसाब से आई थी, क्या कैसे?
देखिए, कल रात को हमें ए, ए, कल मॉर्निंग हमें ये इन्फॉर्मेशन मिली थी, सो हमने उसी टाइम मुकदमा दर्ज करके इसको अरेस्ट डाल दी।
ਤਾਂ ਪੁਲਿਸ ਤੇ ਸਵਾਲ ਇਸ ਲਈ ਹੋ ਰਹੇ ਨੇ ਕਿਉਂਕਿ ਜਦ ਵੀ ਕਿਸੇ ਨਾਮੀ travel agent ਖਿਲਾਫ ਕਾਰਵਾਈ ਕਰਨੀ ਹੋਵੇ ਤਾਂ ਪੁਲਿਸ ਦੀ ਸਪੀਡ ਸਲੋ ਹੁੰਦੀ ਦਿਖਾਈ ਦਿੰਦੀ ਹੈ। ਪਰ ਇਸ ਮਾਮਲੇ 'ਚ ਪੁਲਿਸ ਦੇ ਪਰਚਾ ਦਰਜ ਕਰਨ ਦੀ ਗ੍ਰਿਫਤਾਰੀ ਕੀਤੀ, ਪਰ ਏਜੰਟ ਲਈ ਵੀਆਈਪੀ ਟ੍ਰੀਟਮੈਂਟ ਵੇਖਣ ਨੂੰ ਮਿਲ ਰਿਹਾ ਹੈ। ਤੁਹਾਡਾ ਕੀ ਕੁਝ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। RS global ਦੇ ਮਾਲਕ ਨੂੰ ਪੁਲਿਸ ਦੇ ਰਹੀ ਹੈ ਵੀਆਈਪੀ ਟ੍ਰੀਟਮੈਂਟ। ਬਿਨਾਂ ਹੱਥਕੜੀ ਜੇਬਾਂ 'ਚ ਹੱਥ, ਪਿੱਛੇ ਪਿੱਛੇ ਪੁਲਿਸ।
ਅੱਜ ਖਤਮ ਹੋਇਆ ਪੁਲਿਸ ਰਿਮਾਂਡ, ਦੁਬਾਰਾ ਹੋਏਗੀ ਪੇਸ਼ੀ। ਇਹ ਟੌਰ ਨਾਲ ਜੇਬਾਂ 'ਚ ਹੱਥ ਪਾ ਤੁਰਿਆ ਜਾ ਰਿਹਾ ਇਹ ਸ਼ਖਸ ਕੋਈ ਅਫਸਰ ਨਹੀਂ ਹੈ, ਜਿਸ ਦੇ ਪਿੱਛੇ-ਪਿੱਛੇ ਪੁਲਿਸ ਮੁਲਾਜ਼ਮ ਚੱਲ ਰਿਹਾ ਹੈ। ਇਹ ਹੈ ਜਲੰਧਰ ਦਾ ਮਸ਼ਹੂਰ RS Global Immigration ਦਾ ਮਾਲਕ ਸੁਖਚੈਨ ਸਿੰਘ ਰਾਹੀ, ਜਿਸ ਨੂੰ ਬਲਾਤਕਾਰ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ ਤੇ ਇਸ ਏਜੰਟ ਦਾ ਮੈਡੀਕਲ ਕਰਵਾਉਣ ਲਈ ਪੁਲਿਸ ਸਿਵਲ ਹਸਪਤਾਲ ਲੈ ਕੇ ਆਈ ਹੈ। ਤਾਂ ਪੁਲਿਸ ਮੁਲਾਜ਼ਮ ਇੱਕ ਬਲਾਤਕਾਰ ਦੇ ਮੁਲਜ਼ਮ ਨੂੰ ਇਸ ਤਰ੍ਹਾਂ ਲੈ ਕੇ ਘੁੰਮ ਰਹੀ ਹੈ ਜਿਵੇਂ ਕੋਈ ਵੱਡਾ ਸੈਲੀਬ੍ਰਿਟੀ ਜਾਂ ਅਫਸਰ ਹੋਵੇ। ਵੀਡੀਓ ਵਿੱਚ ਵੇਖ ਸਕਦੇ ਹੋ ਕਿਵੇਂ ਆਰਾਮ ਨਾਲ ਬਿਨਾਂ ਹੱਥਕੜੀ ਤੋਂ ਜੇਬਾਂ 'ਚ ਹੱਥ ਪਾ ਕੇ ਟੌਰ ਨਾਲ ਤੁਰਿਆ ਜਾ ਰਿਹਾ ਹੈ ਤੇ ਪਿੱਛੇ-ਪਿੱਛੇ ਪੁਲਿਸ ਮੁਲਾਜ਼ਮ ਜਿਵੇਂ ਇਸ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੋਵੇ। ਤੇ ਜਦ ਮੀਡੀਆ ਦਾ ਕੈਮਰਾ ਕੋਲ ਪਹੁੰਚਿਆ ਤਾਂ ਭੱਜ ਕੇ ਗੱਡੀ ਵਿੱਚ ਬੈਠ ਜਾਂਦਾ ਹੈ ਤੇ ਆਪਣਾ ਮੂੰਹ ਵੀ ਢੱਕ ਲੈਂਦਾ ਹੈ ਤੇ ਪੁਲਿਸ ਮੁਲਾਜ਼ਮ ਮੀਡੀਆ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ। ਸਾਫ਼-ਸਾਫ਼ ਦੇਖ ਕੇ ਇੰਜ ਲੱਗ ਰਿਹਾ ਹੈ ਕਿ ਪੁਲਿਸ RS Global Immigration ਦੇ ਮਾਲਿਕ ਸੁਖਚੈਨ ਸਿੰਘ ਰਾਹੀ ਨੂੰ ਵੀਆਈਪੀ ਟ੍ਰੀਟਮੈਂਟ ਦੇ ਰਹੀ ਹੋਵੇ। ਨਾ ਹੱਥਾਂ 'ਚ ਹੱਥਕੜੀ ਤੇ ਰੋਅਬ ਇੰਨਾ ਕਿ ਪੁਲਿਸ ਦੀ ਗ੍ਰਿਫਤ 'ਚ ਹੋ ਕੇ ਜੇਬਾਂ 'ਚ ਹੱਥ ਪਾ ਕੇ ਟੌਰ ਨਾਲ ਤੁਰਿਆ ਜਾ ਰਿਹਾ ਹੈ। ਇਹ ਵੇਖ ਕੇ ਜਲੰਧਰ ਪੁਲਿਸ ਦੀ ਲਾਚਾਰੀ ਦਿਖ ਰਹੀ ਹੈ। ਸਵਾਲ ਇੱਥੇ ਪੁਲਿਸ ਤੇ ਬਣਦਾ ਹੈ ਕਿ ਜੇਕਰ ਇੱਥੋਂ RS Global Immigration ਦਾ ਮਾਲਕ ਸੁਖਚੈਨ ਸਿੰਘ ਰਾਹੀ ਭੱਜ ਜਾਂਦਾ ਹੈ ਤਾਂ ਕੀ ਕਰਦੇ? ਕੋਈ ਚਾਰ ਬੰਦੇ ਆ ਕੇ ਭਜਾ ਲੈ ਜਾਂਦੇ ਤਾਂ ਪੁਲਿਸ ਕੀ ਕਰਦੀ? ਤਾਂ ਜਦ ਪੁਲਿਸ ਕੋਈ ਹੋਰ ਕੈਦੀ ਜਾਂ ਆਮ ਬੰਦੇ ਫੜ ਕੇ ਮੈਡੀਕਲ ਕਰਾਉਣ ਲੈਂਦੀ ਹੈ ਤਾਂ ਸੀਨ ਕੁਝ ਹੋਰ ਵੇਖਣ ਨੂੰ ਮਿਲਦਾ ਹੈ। ਸ਼ਾਇਦ ਇੱਥੇ travel agent ਦਾ ਵੱਡਾ ਨਾਂ ਹੈ ਤਾਂ ਪੁਲਿਸ ਵੀਆਈਪੀ ਟ੍ਰੀਟਮੈਂਟ ਦੇ ਰਹੀ ਹੈ ਤੇ ਪੁਲਿਸ ਨੂੰ ਇਸ travel agent ਦਾ ਦੋ ਦਿਨ ਦਾ ਰਿਮਾਂਡ ਮਿਲਿਆ ਹੈ। ਪਰ ਇਸ ਤਰ੍ਹਾਂ ਦੇ ਹਾਲਾਤ ਵੇਖ ਕੇ ਲੱਗਦਾ ਨਹੀਂ ਪੁਲਿਸ ਰਿਮਾਂਡ ਨੂੰ ਰਿਮਾਂਡ ਦੀ ਤਰ੍ਹਾਂ ਲੈ ਰਹੀ ਹੋਵੇ।
अ, ऐसे है कि अ, सुखचैन सिंह सोही नाम का travel agent है, जिसने लड़की को अपने अ, मतलब बातों में लेकर उसके साथ रेप किया है किसी प्राइवेट होटल में जाके। तो हमने मुकदमा दर्ज कर दिया है उसके अगेंस्ट, उसकी अरेस्ट भी डाल दी है और अभी उसका रिमांड लेंगे और नेक्स्ट जो प्रोसीजर चल रहा है।
लड़की ने सुसाइड की भी कोशिश की थी?
नहीं, फिलहाल तो हमारे सामने तो ये बात नहीं है वैसे। और नहीं नहीं कोई सुसाइड नोट वगैरह नहीं मिला हमें, तो फिलहाल हमारी इन्वेस्टिगेशन चल रही है।
कोई सुसाइड नोट? तो क्या मामला दर्ज किया गया इसमें?
रेप केस का मामला दर्ज किया गया है इस सोई के अगेंस्ट। सो फर्दर जो इन्वेस्टिगेशन अभी चल रही है, अभी आज, आज इसको कोर्ट में पेश करेंगे और रिमांड लेंगे इसका।
ये सर कब की घटना है, कब- कितनी कैसे मतलब उसके झांसे में थी, क्या कैसे?
अ, देखिए, कल रात को हमें ए, अ, कल मॉर्निंग हमें ये इन्फॉर्मेशन मिली थी, सो हमने उसी टाइम मुकदमा दर्ज करके इसको अरेस्ट डाल दी।
ਤਾਂ ਪੁਲਿਸ ਤੇ ਸਵਾਲ ਇਸ ਲਈ ਹੋ ਰਹੇ ਨੇ ਕਿਉਂਕਿ ਜਦ ਵੀ ਕਿਸੇ ਨਾਮੀ travel agent ਖਿਲਾਫ ਕਾਰਵਾਈ ਕਰਨੀ ਹੋਵੇ ਤਾਂ ਪੁਲਿਸ ਦੀ ਸਪੀਡ ਸਲੋ ਹੁੰਦੀ ਦਿਖਾਈ ਦਿੰਦੀ ਹੈ। ਪਰ ਇਸ ਮਾਮਲੇ 'ਚ ਪੁਲਿਸ ਦੇ ਪਰਚਾ ਦਰਜ ਕਰਨ ਦੀ ਗ੍ਰਿਫਤਾਰੀ ਕੀਤੀ, ਪਰ ਏਜੰਟ ਲਈ ਵੀਆਈਪੀ ਟ੍ਰੀਟਮੈਂਟ ਵੇਖਣ ਨੂੰ ਮਿਲ ਰਿਹਾ ਹੈ। ਤੁਹਾਡਾ ਕੀ ਕੁਝ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।